ਪਹਿਲਾਂ ਤਾਂ ਤੁਸੀਂ ਆਹ ਵੀਡੀਓ ਚੈੱਕ ਕਰ ਲਿਓ। ਇੱਕ ਜਨਾਨੀ ਦੇ ਘਰੇ ਜਿਹੜੀ ਇੱਕ ਚਿੱਟਾ ਵੇਚਦੀ ਸੀ, ਜਦੋਂ ਪੁਲਿਸ ਨੇ ਉਹਦੇ ਘਰੇ ਰੇਡ ਮਾਰੀ ਤਾਂ ਸ਼ੁਕਰ ਕਰੋ ਪੁਲਿਸ ਮੁਲਾਜ਼ਮ ਵੀ ਬਚ ਗਿਆ, ਜਿਹੜੇ ਉੱਥੋਂ ਦੇ ਪਿੰਡ ਵਾਸੀ ਸੀ ਉਹ ਵੀ ਬਚ ਗਏ। ਬਚਣ ਦਾ ਕਾਰਨ ਕੀ? ਕਿਉਂਕਿ ਉਹ ਇਨਸਾਨ ਕੈਮਰਾ ਔਨ ਕਰਕੇ ਉਸ ਜਨਾਨੀ ਦੇ ਘਰੇ ਰੇਡ ਮਾਰਨ ਗਏ ਤੇ ਜਨਾਨੀ ਨੇ ਕੀ ਕੀਤਾ, ਤੁਸੀਂ ਆਪ ਹੀ ਵੀਡੀਓ ਦੇ ਵਿੱਚ ਦੇਖ ਲਓ ਕਿ ਪੁਲਿਸ ਵਾਲਿਆਂ ਤੇ ਜਾਂ ਪਿੰਡ ਵਾਲਿਆਂ ਤੇ ਦੋਸ਼ ਲਾਉਣ ਲਈ ਉਹਨੇ ਆਪਣੇ ਕੱਪੜੇ ਤੱਕ ਪਾੜਤੇ ਆ। ਮੈਂ ਕਹਿੰਦਾ ਜੇ ਕੈਮਰਾ ਨਾ ਚੱਲਦਾ ਨਾ, ਜਾਂ ਤਾਂ ਕੋਈ ਪੁਲਿਸ ਮੁਲਾਜ਼ਮ ਤੇ ਜਾਂ ਕੋਈ ਪਿੰਡ ਵਾਲਾ, ਉਹਨਾਂ ਤੇ ਕੋਈ ਨਾ ਕੋਈ ਪਰਚਾ ਤਾਂ ਪੱਕਾ ਹੋ ਹੀ ਜਾਣਾ ਸੀ। ਇਹ ਤੁਸੀਂ ਵੀ ਜਾਣਦੇ ਆ, ਇਹ ਪੁਲਿਸ ਨਾਲ ਇਹ ਕੁਝ ਹੋ ਸਕਦਾ ਤਾਂ ਸੋਚੋ ਜਿਹੜਾ ਪਿੰਡ ਦਾ ਵਾਸੀ ਜਾਂ ਕੋਈ ਸਰਪੰਚ ਜਾਂ ਕੋਈ ਮੈਂਬਰ ਇਹਨਾਂ ਦੇ ਖਿਲਾਫ ਆਵਾਜ਼ ਚੱਕਦਾ, ਤਾਂ ਮੈਂ ਕਹਿੰਦਾ ਔਨ the support police ਵੀ ਨਾ 1 ਮਿੰਟ ਦੇ ਵਿੱਚ ਪਰਚਾ ਕਰ ਦਿੰਦੀ ਆ ਉਹ, ਕਿਉਂਕਿ ਜਨਾਨੀ ਦੀ ਹਰ ਇੱਕ ਥਾਂ ਤੇ ਸੁਣਵਾਈ ਹੁੰਦੀ ਆ। ਪਰ ਬੰਦਾ ਜੇ ਸੱਚਾ ਵੀ ਹੋਊਗਾ ਨਾ, ਉਸ ਇਨਸਾਨ ਦੀ ਕੋਈ ਸੁਣਵਾਈ ਨਹੀਂ ਹੋਣੀ। ਉੱਥੇ ਐਵੇਂ ਦੀਆਂ ਲਟੇਰੀਆਂ ਜਿਹੜੀਆਂ ਮੈਂ ਕਹਿੰਦਾ ਲੋਕਾਂ ਦੇ ਪੁੱਤਾਂ ਨੂੰ ਯਾਰ ਨਸ਼ਾ ਵੇਚ-ਵੇਚ ਕੇ ਯਾਰ ਕੀ ਕੁਛ ਕਰਦੀਆਂ। ਮੈਂ ਕਹਿੰਦਾ ਭਗਵੰਤ ਮਾਨ ਸਾਹਿਬ, ਸਜ਼ਾ ਸੁਜ਼ਾ ਤਾਂ ਛੱਡੋ, ਕਿਉਂਕਿ ਇਹ 2-3 ਮਹੀਨੇ ਅੰਦਰ ਰਹਿੰਦੇ, 6 ਮਹੀਨਿਆਂ ਬਾਅਦ ਜ਼ਮਾਨਤ ਹੋ ਜਾਂਦੀ, ਇਸ ਤੋਂ ਬਾਅਦ ਬਾਹਰ ਆ ਕੇ ਉਸੇ ਤਰ੍ਹਾਂ ਗੰਦ ਫੇਰ ਪੈਂਦਾ ਰਹਿੰਦਾ। ਇਹਨਾਂ ਦਾ ਪੱਕਾ ਹੱਲ ਹੀ ਕਰਨਾ ਪੈਣਾ। ਬੁਲਡੋਜ਼ਰ ਵੀ ਤੁਸੀਂ ਬਹੁਤ ਚਲਾ ਲਿਆ, ਪਰ ਕਹਿੰਦੇ ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਖਤਮ ਹੋ ਰਿਹਾ। ਇਹ ਤੁਸੀਂ ਵੀ ਜਾਣਦੇ ਆ, ਜੇ ਤੁਸੀਂ ਅੱਜ ਨਸ਼ੇ ਦਾ ਯੁੱਧ ਚਲਾਇਆ ਨਾ, ਉਹਦੇ ਵਿੱਚ ਨਸ਼ਾ ਵਿਕਣਾ ਬੰਦ ਨਹੀਂ ਹੋਇਆ। ਬਸ ਇਹ ਆ, ਅੱਗੇ ਸਾਹਮਣੇ ਦੀ ਵਿਕਦਾ ਸੀ, ਹੁਣ ਉੱਪਰ ਦੀ ਆ ਕੇ ਵਿਕਦਾ। ਇਹ ਕਾਰਨ ਹੈ। ਮੈਂ ਕਹਿੰਦਾ ਇਹਨਾਂ ਨੂੰ ਤਾਂ ਯਾਰ ਔਨ the support road ਤੇ ਖੜਾ ਕੇ ਨਾ ਗੋਲੀ ਛੱਡੀ ਜਾਵੇ। ਜਿਵੇਂ ਕਹਿੰਦੇ ਹੁੰਦੇ ਨਾ, ਯੂਪੀ ਦੇ ਵਿੱਚ ਜੋਗੀ ਨੇ ਕੀਤਾ, ਪਹਿਲਾਂ ਤਾਂ ਗੈਂਗਵਾਰ ਉਹਨੇ ਖਤਮ ਕੀਤਾ, ਇਸ ਤੋਂ ਬਾਅਦ ਜਿਹੜਾ ਬੰਦਾ ਕ੍ਰਾਈਮ ਕਰਦਾ ਨਾ, ਤਾਂ ਉਹਦੀਆਂ ਲੱਤਾਂ ਕੰਬਦੀਆਂ। ਲੱਤਾਂ ਕੰਬਣ ਦਾ ਕਾਰਨ ਕੀ? ਉਹਦਾ ਪਤਾ ਹੀ ਨਹੀਂ ਕਿਹੜੇ ਚੌਂਕ ਦੇ ਵਿੱਚ ਖੜਾ ਕੇ ਤੁਹਾਡੇ ਹਿੱਕ 'ਚ ਗੋਲੀ ਮਾਰਨੀ ਆ। ਤਾਂ ਪੰਜਾਬ ਦੇ ਵਿੱਚੋਂ ਜੇ ਨਸ਼ਾ ਖਤਮ ਕਰਨਾ ਚਾਹੁੰਦੇ ਆ ਨਾ, ਇਹਨਾਂ ਦਾ ਪੱਕਾ ਹੱਲ ਕੀਤਾ ਜਾਵੇ। ਆ ਤੁਸੀਂ ਥੋੜਾ ਮੋਟਾ ਪਰਚਾ ਪਾ ਕੇ ਕੋਈ ਕਿਸੇ ਤੇ ਗੋਲੀਆਂ ਪਾ ਦਿੰਦੇ, ਕਿਸੇ ਤੇ ਚਿੱਟਾ ਪੈ ਜਾਂਦਾ, ਕੁਝ ਨਾ ਕੁਝ ਪਾ ਕੇ ਉਹਨੂੰ ਅੰਦਰ ਸੱਟ ਦਿੰਦੇ, ਤੇ ਤੁਸੀਂ ਸੋਚਦੇ ਆ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ। ਮੈਂ ਕਹਿੰਦਾ ਅੰਦਰ ਜੇਲ੍ਹਾਂ ਦੇ ਵਿੱਚ ਬਹਿ ਕੇ ਵੀ ਇਹ ਨਸ਼ਾ ਵੇਚਦੇ ਪਏ ਆ। ਇਹਨਾਂ ਦਾ ਪੱਕਾ ਹੀ ਹੱਲ ਕੀਤਾ ਜਾਵੇ, ਸਿੱਧਾ ਹਿਸਾਬ। ਸਜ਼ਾ ਸੁਜ਼ਾ ਤਾਂ ਇਹਨਾਂ ਨੂੰ ਫਰਕ ਹੀ ਕੋਈ ਨਹੀਂ। ਜਿਹਦੇ ਤੇ ਇੱਕ ਪਰਚਾ ਚੱਲ ਜੇ, ਤੇ ਇਸ ਤੋਂ ਬਾਅਦ ਉਹਨੂੰ ਪਰਚਿਆਂ ਦੀ ਕੋਈ ਪਰਵਾਹ ਨਹੀਂ। ਉਹ ਜਿਵੇਂ ਕਹਿੰਦੇ ਹੁੰਦੇ ਆ ਨਾ ਰਿਸ਼ਤੇਦਾਰੀ 'ਚ ਜਾਣਾ, ਉਹੀ ਹਿਸਾਬ ਇਹਨਾਂ ਦਾ ਜੇਲ੍ਹ 'ਚ ਜਾਣਾ ਬਣ ਜਾਂਦਾ। ਤੇ ਬੇਨਤੀ ਹੈ, ਇਹਨਾਂ ਦਾ ਪੱਕਾ ਹੱਲ ਕਰੋ। ਜੇ ਇਹ ਵੀਡੀਓ ਨਾ ਬਣਦੀ ਤਾਂ ਮਾਨ ਸਾਹਿਬ, ਤੁਸੀਂ ਸਾਰਿਆਂ ਤੋਂ ਪਹਿਲਾਂ ਕਹਿਣਾ ਸੀ ਇਸ ਅਫਸਰ ਨੂੰ ਸਸਪੈਂਡ ਕਰੋ, ਇਸ ਅਫਸਰ ਨੇ ਜਨਾਨੀ ਦੇ ਕੱਪੜੇ ਪਾਏ, ਕਿਉਂਕਿ ਪੁਲਿਸ ਵਾਲੇ ਦੀ ਘੱਟ ਹੀ ਮੰਨੀ ਜਾਣੀ ਸੀ, ਆਮ ਇਨਸਾਨ ਦੀ ਨਹੀਂ ਮੰਨੀ ਜਾਂਦੀ, ਪੁਲਿਸ ਵਾਲੇ ਦੀ ਕਿੱਥੇ ਮੰਨੀ ਜਾਣੀ ਸੀ। ਫਿਰ ਦੋਸ਼ ਹਮੇਸ਼ਾ ਉਹਦਾ ਨਿਕਲਣਾ ਸੀ ਜਿਹੜਾ ਉਹ ਇਨਸਾਨ ਜਨਾਨੀ ਨੂੰ ਫੜਨ ਗਿਆ ਸੀ। ਤੇ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਮਾਨ ਸਾਹਿਬ ਤੱਕ ਇਹ ਵੀਡੀਓ ਪਹੁੰਚੇ। ਇਸ ਜਨਾਨੀ ਤੇ ਕਾਰਵਾਈ ਵੀ ਸਖਤ ਹੋਣੀ ਚਾਹੀਦੀ ਹੈ। ਜਿੰਨੀ ਵੱਧ ਤੋਂ ਵੱਧ ਸਜ਼ਾ ਇਸ ਜਨਾਨੀ ਨੂੰ ਦਵਾ ਸਕਦੇ ਆ, ਜ਼ਰੂਰ ਦਵਾਈਓ। ਤੇ ਹਰ ਥਾਂ ਤੇ ਇਨਸਾਨ ਨਹੀਂ ਗਲਤ ਹੁੰਦਾ, ਹਰ ਥਾਂ ਤੇ ਪੁਲਿਸ ਮੁਲਾਜ਼ਮ ਗਲਤ ਨਹੀਂ ਹੁੰਦਾ, ਕੁਝ ਸੱਚੇ ਵੀ ਹੁੰਦੇ ਆ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।